ਵਾਹਿਗੁਰੂ ਜੀ, ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ, ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਏਗੀ। ਔਰ ਵੈਲ ਸੈਟਲਡ ਇੰਡੀਆ ਦੇ ਲੜਕੇ ਆ ਜੀ, ਠੀਕ ਹੈ ਜੀ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ, ਸੋ ਐਂਡ ਤੱਕ ਬਣੇ ਰਹਿਣਾ ਵਾਹਿਗੁਰੂ ਜੀ। ਔਰ ਪੀਲੀ ਪੱਟੀ ਵਿੱਚ ਸਾਰਿਆਂ ਦੇ ਨੰਬਰ ਮੈਂਸ਼ਨ ਹੁੰਦੇ ਆ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਰਾਮ ਰਾਮ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਵਾਹਿਗੁਰੂ ਜੀ। ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਤੇ ਚਲੋ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਘਰ ਬੈਠ ਕੇ ਬਹੁਤ ਈਜ਼ੀ ਮੈਥਡ ਨਾਲ, ਤਾਂ ਕੀ ਕਰਨਾ ਹੋਏਗਾ ਉਹਦੇ ਲਈ ਪਤਾ ਹੈ? WhatsApp ਕਰੋ ਔਰ WhatsApp ਕਰੋ। ਔਰ ਮੇਰਾ ਇੱਕੋ ਹੀ ਨੰਬਰ ਹੈ ਵਾਹਿਗੁਰੂ ਜੀ, ਛੇ ਦੋ ਅੱਠ ਜ਼ੀਰੋ ਪੰਜ ਨੌਂ ਚਾਰ ਅੱਠ ਪੰਜ ਅੱਠ। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਹੈ। ਨਾ ਮੈਂ ਕਦੀ ਕਿਸੇ ਹੋਰ ਨੰਬਰ ਤੋਂ ਨਾ ਕਦੀ ਕਿਸੇ ਨੂੰ ਕਾਲ ਕੀਤੀ, ਨਾ ਕਦੀ ਕਿਸੇ ਨੂੰ ਮੈਸੇਜ ਕੀਤਾ ਵਾਹਿਗੁਰੂ ਜੀ, ਠੀਕ ਹੈ ਜੀ। ਸੋ ਜਿਹੜੇ ਵੀ ਰਿਸ਼ਤੇ ਹੁੰਦੇ ਵਾਹਿਗੁਰੂ ਜੀ, ਤੁਸੀਂ ਉਹਨਾਂ ਦੀ ਦੇਖ ਪਰਖ ਆਪ ਕਰਨੀ ਹੈ। ਮੇਰਾ ਕੰਮ ਸਿਰਫ ਐਡ ਦਾ, ਠੀਕ ਹੈ? ਮੇਰਾ ਕੰਮ ਸਿਰਫ ਐਡ ਦਾ ਵਾ। ਔਰ ਜਿਹੜਾ ਵੀ ਰਿਸ਼ਤਾ ਹੁੰਦਾ ਵਾ, ਜਿਹੜੇ ਤੇ ਤੁਹਾਡੇ ਕੋਲ ਪੈਸੇ ਮੰਗਦੇ ਵਾਹਿਗੁਰੂ ਜੀ, ਉਹਨਾਂ ਕੋਲ ਤਾਂ ਪਹਿਲੇ ਹੋ ਜਾਓ ਸਾਵਧਾਨ, ਕਿਉਂਕਿ ਮੇਰਾ ਤੇ ਕਿਸੇ ਨਾਲ ਕਨੈਕਸ਼ਨ ਹੀ ਨਹੀਂਗਾ, ਪਹਿਲੀ ਗੱਲ। ਔਰ ਜਿਹੜੇ ਪੈਸੇ ਮੰਗਦੇ ਵਾਹਿਗੁਰੂ ਜੀ, ਬੀ ਅਲਰਟ, ਉਹ ਆਪਣੀ ਰਿਸਪੌਂਸਿਬਿਲਿਟੀ ਤੇ ਤੁਸੀਂ ਜੋ ਕਰੋਗੇ, ਠੀਕ ਹੈ? ਮੇਰਾ ਕੋਈ ਲੈਣਾ ਦੇਣਾ ਨਹੀਂ ਹੋਏਗਾ ਉਹਦੇ ਵਿੱਚ। ਔਰ ਵਾਹਿਗੁਰੂ ਜੀ, ਇੱਕ ਤੇ ਹਾਈਪ ਦਾ ਨਿਊ ਫੀਚਰ ਆਇਆ, ਇਹਨੂੰ ਫਟਾਫਟ ਕਲਿੱਕ ਕਰਕੇ, ਪ੍ਰੈਸ ਕਰਕੇ ਆਪਣੇ ਪੁਆਇੰਟ ਜ਼ਰੂਰ ਦੇਣਾ, ਠੀਕ ਹੈ ਜੀ। ਔਰ ਅਗਲਾ ਰਿਸ਼ਤਾ ਮੈਂ ਕਿਹੋ ਜਿਹਾ ਲੈ ਕੇ ਆਵਾਂ, ਇਹ ਵੀ ਜ਼ਰੂਰ ਦੱਸਣਾ ਵਾਹਿਗੁਰੂ ਜੀ, ਕਿ ਜਿਵੇਂ ਕਈ ਮੰਗਲੀਕ ਹੁੰਦੇ, ਕਈ ਫੋਰਨ ਚ ਹੁੰਦੇ।
ਚਾਹੀਦਾ ਜੋ ਐਨ ਆਰ ਆਈ ਹੋਵੇ, ਪੀ ਆਰ ਹੋਵੇ ਜਾਂ ਸਿਟੀਜ਼ਨ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਲੜਕਾ ਜੀ ਅ, ਸਰਕਾਰੀ ਨੌਕਰੀ ਕਰਦਾ ਜੀ ਔਰ ਲੜਕੇ ਦੇ ਕੋਲ ਬਾਰਾਂ ਕਿੱਲੇ ਜ਼ਮੀਨ ਹੈ, ਠੀਕ ਹੈ ਜੀ। ਨਾਮ ਸਿੰਘ ਬਰਾੜ, ਜੱਟ ਸਿੱਖ ਨੇ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਅੱਠ ਬੱਚੇ ਦੀ ਹਾਈਟ ਹੈ, ਐਮ ਏ ਕੀਤੀ, ਪਲੱਸ ਇਹਨਾਂ ਨੇ ਕੰਪਿਊਟਰ ਡਿਪਲੋਮਾ ਵੀ ਕੀਤਾ ਹੋਇਆ ਔਰ ਸਰਕਾਰੀ ਨੌਕਰੀ ਕਰਦੇ ਪਏ ਜੀ ਪੁਲਿਸ ਵਿੱਚ। ਔਰ ਪਿਤਾ ਜੀ ਫਾਰਮਰ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਵਿਆਹੀ ਹੋਈ ਹੈ। ਏਰੀਆ ਜੀ ਮੁਕਤਸਰ ਸਾਹਿਬ। ਲੜਕੀ ਚਾਹੀਦੀ ਹੈ ਵੈਲ ਐਜੂਕੇਟਿਡ ਹੋਵੇ, ਖਾਨਦਾਨੀ ਹੋਵੇ। ਅਗਰ ਜੌਬ ਕਰਦੀ ਤਾਂ ਵੀ ਚੱਲੇਗੀ, ਨਹੀਂ ਕਰਦੀ ਤਾਂ ਵੀ ਕੋਈ ਪ੍ਰੋਬਲਮ ਨਹੀਂ, ਉਹ ਵੀ ਐਕਸੈਪਟ ਕਰਨਗੇ, ਠੀਕ ਹੈ ਜੀ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਬਹੁਤ ਵਧੀਆ ਰਿਸ਼ਤਾ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ, ਇਹਨਾਂ ਦਾ ਆਪਣਾ ਬਹੁਤ ਵਧੀਆ ਬਿਜ਼ਨਸ ਹੈ, ਦਸ ਕਿੱਲੇ ਜ਼ਮੀਨ ਹੈ, ਪਲੱਸ ਕਮਰਸ਼ੀਅਲ ਪ੍ਰਾਪਰਟੀ ਪਲਾਟ ਹੈ ਔਰ ਦੋ ਤਿੰਨ ਸ਼ੋਰੂਮ ਹੈ ਇਹਨਾਂ ਦੇ, ਠੀਕ ਹੈ ਜੀ। ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ। ਨਾਮ ਸਿੰਘ ਹੈ ਜੀ, ਉੱਨੀ ਸੌ ਤਰਿਆਨਵੇਂ ਦਾ ਜਨਮ ਹੈ, ਪੰਜ ਫੁੱਟ ਗਿਆਰਾਂ ਹਾਈਟ ਹੈ ਇਹਨਾਂ ਬੱਚੇ ਦੀ ਔਰ ਬੀ ਏ ਪਲੱਸ ਇਹਨਾਂ ਨੇ ਬੀਐਡ ਪਲੱਸ ਐਮਐਡ ਕੀਤੀ, ਕੰਪਿਊਟਰਸ ਕੀਤਾ ਵਾ ਔਰ ਇਹਨਾਂ ਦਾ ਆਪਣਾ ਬਿਜ਼ਨਸ ਹੈ ਬਹੁਤ ਵਧੀਆ, ਠੀਕ ਹੈ ਜੀ। ਸ਼ੋਰੂਮ ਨੇ ਦੋ ਤਿੰਨ ਔਰ ਜੋਬ ਵੀ ਕਰਦੇ ਪਏ ਨੇ ਔਰ ਕਮਰਸ਼ੀਅਲ ਪ੍ਰਾਪਰਟੀ ਨੇ ਪਲੱਸ ਔਰ ਪਲਾਟ ਵੀ ਨੇ। ਡਿਵੋਰਸ ਹੋਇਆ ਪਿਆ ਪਰ ਇਹਨਾਂ ਦਾ ਕੋਈ ਬੇਬੀ ਨਹੀਂ ਹੈਗਾ। ਇੱਕ ਭਰਾ ਤੇ ਮਤਲਬ ਕਿ ਇਹਨਾਂ ਦਾ ਮੈਰਿਡ ਹੈ, ਕੈਨੇਡਾ ਦੇ ਵਿੱਚ ਸੈਟਲ ਹੈ, ਠੀਕ ਹੈ ਜੀ। ਔਰ ਪਿਤਾ ਜੀ ਸਰਕਾਰੀ ਨੌਕਰੀ ਕਰਦੇ ਨੇ। ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਦਿੱਲੀ ਤੋਂ ਲੜਕੀ ਦਾ ਰਿਸ਼ਤਾ ਜੀ, ਰਾਮਗੜੀਆ ਲੜਕੀ ਦਾ ਔਰ ਸੀਰੀਅਸ ਪਰਸਨ ਹੀ ਕੰਟੈਕਟ ਕਰਨ, ਠੀਕ ਹੈ ਜੀ। ਜਲਦੀ ਮੈਰਿਜ ਕਰਨੀ ਇੱਕ ਮਹੀਨੇ ਦੇ ਵਿੱਚ ਵਿੱਚ, ਠੀਕ ਹੈ।
ਨਾਮ ਹਾਈਡ ਰੱਖਿਆ ਗਿਆ ਜੀ ਕੌਰ, ਚੰਨਾ ਗੋਤ ਹੈ ਜੀ, ਰਾਮਗੜੀਆ ਕਾਸਟ ਹੈ ਜੀ। ਉੱਨੀ ਸੌ ਛਿਆਸੀ ਦਾ ਜਨਮ, ਪੰਜ ਫੁੱਟ ਦੋ ਹਾਈਟ ਹੈ ਔਰ ਲੜਕੀ ਨੇ ਬੀਕਾਮ ਪਲੱਸ ਐਮਬੀਏ ਪਲੱਸ ਇੱਕ ਸਾਲ ਦਾ ਆਈਟੀਆਈ ਵੀ ਕੀਤੀ ਹੋਈ ਹੈ, ਠੀਕ ਹੈ। ਐਚਆਰ ਐਡਮਿਨ ਦੀ ਜੌਬ ਕਰਦੇ ਪਏ, ਬਹੁਤ ਵਧੀਆ ਪੈਕੇਜ ਹੈ ਇਹਨਾਂ ਦਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ ਹੈ, ਉਹ ਮੈਰਿਡ ਹੈ। ਦਿੱਲੀ ਗਾਜ਼ੀਆਬਾਦ ਦੇ ਰਹਿਣ ਵਾਲੇ ਹੈ ਜੀ। ਲੜਕਾ ਚਾਹੀਦਾ ਜੋ ਦਿੱਲੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਠੀਕ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਸਿੰਗਲ ਸਨ ਹੈ, ਠੀਕ ਹੈ ਜੀ। ਨਾਮ ਹਾਈਡ ਰੱਖਿਆ ਗਿਆ ਕੁਮਾਰ, ਰਾਜਪੂਤ ਕਾਸਟ ਹੈ ਜਿਨ੍ਹਾਂ ਦੀ। ਉੱਨੀ ਸੌ ਸਤਾਸੀ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ। ਪੜ੍ਹਾਈ ਇਹਨਾਂ ਦੀ ਐਮਏ ਪਲੱਸ ਬੀਐਡ ਕੀਤੀ ਹੋਈ ਹੈ ਔਰ ਗਲੈਕਸੀ ਸੈਮਸੰਗ ਦੇ ਵਿੱਚ ਜੌਬ ਕਰਦੇ ਪਏ ਚੰਡੀਗੜ੍ਹ ਦੇ ਵਿੱਚ। ਪਿਤਾ ਜੀ ਦਾ ਆਪਣਾ ਕੰਮ ਹੈਗਾ ਜੀ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਹੈ ਜੋ ਮੈਰਿਡ ਹੈ ਔਰ ਏਰੀਆ ਜੀ ਟਾਂਡਾ ਉੜਮੜ, ਜ਼ਿਲ੍ਹਾ ਹੁਸ਼ਿਆਰਪੁਰ। ਲੜਕੀ ਚਾਹੀਦੀ ਹੈ ਚੰਗੇ ਸੁਭਾਅ ਦੀ ਹੋਵੇ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਚੁੰਨੀ ਚੜਾਵਾ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਸਿੰਗਲ ਸਨ ਹੈ ਜੀ, ਕੱਪੜੇ ਦੇ ਵਪਾਰੀ ਨੇ, ਨਾਮ ਸਿੰਘ ਹੈ ਜੀ। ਉੱਨੀ ਸੌ ਪਚਾਨਵੇਂ ਦਾ ਜਨਮ, ਟੋਂਗ ਕਸ਼ੱਤਰੀਆ ਦੀ ਕਾਸਟ ਹੈ ਜੀ ਔਰ ਲੜਕੇ ਦੀ ਹਾਈਟ ਪੰਜ ਫੁੱਟ, ਸੋਰੀ, ਛੇ ਫੀਟ ਹੈ ਜੀ ਔਰ ਬੀਏ ਕੀਤੀ ਹੋਈ ਹੈ। ਕੱਪੜੇ ਦੇ ਵਪਾਰੀ ਨੇ, ਪਿਤਾ ਜੀ ਵੀ ਕੱਪੜੇ ਦੇ ਵਪਾਰੀ ਨੇ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ ਜੋ ਮੈਰਿਡ ਨੇ, ਏਰੀਆ ਜੀ ਅੰਮ੍ਰਿਤਸਰ ਸਾਹਿਬ। ਲੜਕੀ ਚਾਹੀਦੀ ਹੈ ਜੀ ਘਰੇਲੂ ਹੋਵੇ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਹਾਈਟ ਹੈ ਜੀ, ਵੈਸ਼ਨੋ ਲੜਕੀ ਹੈ ਜੀ, ਪਰਿਵਾਰ ਇਹਨਾਂ ਦਾ ਵੈਸ਼ਨੋ ਹੈ ਔਰ ਸਟੱਡੀ ਇਹਨਾਂ ਨੇ ਬੀਐਸਸੀ ਨਾਨ ਮੈਡੀਕਲ 'ਚ ਕੀਤੀ ਹੈ, ਐਮਐਸਸੀ ਫਿਜ਼ਿਕਸ ਵਿੱਚ ਕੀਤੀ ਔਰ ਬੀਐਡ ਕੀਤੀ ਸਾਇੰਸ ਔਰ ਮੈਥਸ ਵਿੱਚ, ਟੀਚਰ ਹੈਗੇ ਨੇ ਔਰ ਕਾਸਟ ਹੈ ਜੀ ਰਮਦਾਸੀਆ ਸਿੱਖ, ਏਰੀਆ ਸੰਗਰੂਰ। ਲੜਕਾ ਚਾਹੀਦਾ ਜੋ ਸਰਕਾਰੀ ਨੌਕਰੀ ਕਰਦਾ ਹੋਵੇ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਯੂਕੇ ਪੀਆਰ ਲੜਕੇ ਦਾ ਜੀ, ਨਾਮ ਸਿੰਘ, ਕਾਸਟ ਲੁਬਾਨਾ ਔਰ ਤਿੰਨ ਕਿੱਲੇ ਜ਼ਮੀਨ ਹੈ ਜੀ, ਪੰਜ ਫੁੱਟ ਅੱਠ ਹਾਈਟ ਹੈ ਜੀ, ਜਲੰਧਰ ਕਪੂਰਥਲਾ ਏਰੀਏ ਦੇ ਰਹਿਣ ਵਾਲੇ ਹੈ ਔਰ ਯੂਕੇ ਵਿੱਚ ਹੀ ਵਰਕਿੰਗ ਕਰਦੇ ਪਏ, ਪੀਆਰ ਨੇ, ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ। ਪਿਤਾ ਜੀ ਦੇ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਮੈਰਿਡ ਜਰਮਨ ਪੀਆਰ, ਇੱਕ ਭਰਾ ਮੈਰਿਡ ਹੈ, ਕੈਨੇਡਾ ਦੇ ਵਿੱਚ ਪੀਆਰ ਹੈ, ਠੀਕ ਹੈ ਜੀ। ਲੜਕੀ ਚਾਹੀਦੀ ਸਿੰਪਲ ਘਰੇਲੂ, ਨੋ ਡਿਮਾਂਡ, ਚੁੰਨੀ ਚੜਾਵਾ, ਨਾਲ ਪਰਿਵਾਰ ਦਾ ਨੰਬਰ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਸਿੱਧੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤੇ ਜੀ ਧੀਮਾਨ ਲੜਕੇ ਦਾ, ਫਰਨੀਚਰ ਸ਼ੋਰੂਮ ਹੈ ਜੀ ਲੜਕੇ ਦਾ ਆਪਣਾ, ਠੀਕ ਹੈ ਜੀ। ਨਾਮ ਹਾਈਡ ਰੱਖਿਆ ਗਿਆ ਧੀਮਾਨ ਹੈ ਜੀ, ਉੱਨੀ ਸੌ ਤਰਾਨਵੇਂ ਦਾ ਜਨਮ, ਕੱਦ ਪੰਜ ਫੁੱਟ ਸੱਤ ਇੰਚ, ਬੀ ਫਾਰਮੇਸੀ ਕੀਤੀ ਹੋਈ ਬੱਚੇ ਨੇ ਔਰ ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ ਸ਼ੋਰੂਮ ਹੈ ਫਰਨੀਚਰ ਦਾ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਛੋਟਾ ਭਰਾ ਵਾ ਔਰ ਇੱਕ ਭੈਣ ਹੈ ਜੋ ਮੈਰਿਡ ਹੈ ਜੀ, ਜੁਆਇੰਟ ਫੈਮਿਲੀ ਹੈ, ਏਰੀਆ ਜੀ ਪਠਾਨਕੋਟ ਤੇ ਹਿਮਾਚਲ। ਲੜਕੀ ਚਾਹੀਦੀ ਹੈ ਜੋ ਸੋਹਣੀ ਹੋਵੇ, ਧੀਮਾਨ ਔਰ ਰਾਮਗੜ੍ਹੀ ਵਾਲਿਆਂ ਨੂੰ, ਰਾਮਗੜੀਆ ਕਾਸਟ ਵਾਲਿਆਂ ਨੂੰ ਪਹਿਲ ਹੈ ਜੀ, ਇਹਨਾਂ ਦੀ ਕੋਈ ਡਿਮਾਂਡ ਵੀ ਨਹੀਂ ਹੈ, ਠੀਕ ਹੈ ਜੀ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਅੰਮ੍ਰਿਤਸਰ ਤੋਂ ਮਹਿਰਾ ਸਿੱਖ ਲੜਕੇ ਦਾ, ਐਮਐਨਸੀ ਦੇ ਵਿੱਚ ਵਰਕ ਕਰਦੇ ਜੀ, ਡਿਵੋਰਸ ਹੋਇਆ ਪਿਆ ਇਹਨਾਂ ਦਾ, ਉੱਨੀ ਸੌ ਨੱਬੇ ਦਾ ਜਨਮ, ਲੜਕਾ ਵੈਸ਼ਨੋ ਹੈ ਜੀ, ਸਿੱਖ ਮਹਿਰਾ ਫੈਮਿਲੀ ਤੋਂ ਬਿਲੋਂਗ ਕਰਦਾ ਹੈ, ਬਾਰ੍ਹਵੀਂ ਪਾਸ ਹੈ ਜੀ, ਨਾਨ ਟਰਬਨ ਵੀਅਰ ਹੈ ਔਰ ਕੱਦ ਪੰਜ ਫੁੱਟ ਪੰਜ ਹੈ ਜੀ ਔਰ ਐਮਐਨਸੀ ਕੰਪਨੀ 'ਚ ਅਗਰ ਵਰਕ ਕਰਦੇ ਹੈ ਜੀ, ਵਧੀਆ ਆਮਦਨ ਹੈ। ਪਿਤਾ ਜੀ ਤੇ ਮਾਤਾ ਜੀ ਦੋਵੇਂ ਨਹੀਂ ਹਨ। ਲੜਕੀ ਚਾਹੀਦੀ ਹੈ ਸਿੰਪਲ ਪਰਿਵਾਰ ਤੋਂ, ਘਰੇਲੂ ਲੜਕੀ, ਨੋ ਡਿਮਾਂਡ, ਚੁੰਨੀ ਚੜਾਵਾ, ਨਾਲ ਪਰਿਵਾਰ ਦਾ ਨੰਬਰ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ ਦਿੱਲੀ ਤੋਂ, ਨਾਮ ਹਾਈਡ ਰੱਖਿਆ ਗਿਆ ਜੀ ਸ਼ਰਮਾ, ਬ੍ਰਾਹਮਣ ਨੇ, ਉੱਨੀ ਸੌ ਅਠਾਨਵੇਂ ਦਾ ਜਨਮ, ਪੰਜ ਫੁੱਟ ਦੋ ਹਾਈਟ ਹੈ ਜੀ, ਬੀਸੀਏ ਕੀਤੀ ਔਰ ਜੌਬ ਕਰਦੇ ਪਏ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਏਰੀਆ ਜੀ ਦਿੱਲੀ,
ਲੜਕਾ ਚਾਹੀਦਾ ਜੋ ਬ੍ਰਾਹਮਣ ਕਾਸਟ ਤੋਂ ਹੋਵੇ, ਦਿੱਲੀ ਵਾਲੇ ਨਾਲ ਸੰਪਰਕ ਕਰ ਸਕਦੇ ਜੀ। ਲੜਕਾ ਆਪਣਾ ਬਿਜ਼ਨਸ ਕਰਦਾ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ ਜੀ। ਲੜਕੇ ਦਾ ਆਪਣਾ ਕਾਰੋਬਾਰ ਹੈ ਔਰ ਤਿੰਨ ਕੰਬਾਈਨਾਂ ਲੜਕੇ ਦੇ ਕੋਲ ਔਰ ਚਾਰ ਕਿੱਲੇ ਜ਼ਮੀਨ ਹੈ। ਨਾਮ ਸਿੰਘ ਗਿੱਲ ਜੀ ਔਰ ਸ਼ੁੱਧ ਵੈਸ਼ਨੋ ਹੈ ਜੀ ਲੜਕਾ। ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ, ਪੜ੍ਹਾਈ ਇਹਨਾਂ ਨੇ ਬਾਰ੍ਹਵੀਂ ਪਾਸ ਕੀਤੀ ਹੈ ਔਰ ਆਪਣਾ ਕਾਰੋਬਾਰ ਹੈ ਜੀ ਇਹਨਾਂ ਦਾ, ਏਰੀਆ ਖੰਨਾ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਰਾਮਗੜੀ ਰਾਮਗੜੀਆ, ਖੱਤਰੀ, ਸੁਨਿਆਰਾ ਔਰ ਜੱਟ ਸਿੱਖ ਵਾਲਿਆਂ ਨੂੰ ਪਹਿਲ ਹੈ ਜੀ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ, ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਨਾਲ ਪਰਿਵਾਰ ਦਾ ਨੰਬਰ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਸਿੱਧੀ ਰਿਸ਼ਤੇ ਦੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ ਸਿਵਲ ਇੰਜੀਨੀਅਰ ਹੈ ਜੀ, ਜਲੰਧਰ ਦੇ ਰਹਿਣ ਵਾਲੇ ਨੇ। ਨਾਮ ਹੈ ਜੀ ਸਿੰਘ ਆਹਲੂਵਾਲੀਆ ਕਾਸਟ ਹੈ ਜੀ ਇਹਨਾਂ ਦੀ ਔਰ ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ, ਬੀਟੈਕ ਸਿਵਲ ਵਿੱਚ ਕੀਤੀ ਹੋਈ ਹੈ ਔਰ ਪੀਜੀਡੀਸੀਏ ਵੀ ਕੀਤੀ ਹੋਈ ਹੈ ਔਰ ਵਰਕ ਕਰਦੇ ਪਏ ਜੀ ਐਜ਼ ਅ ਸਿਵਲ ਇੰਜੀਨੀਅਰ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਨੇ, ਇੱਕ ਛੋਟਾ ਭਰਾ, ਉਹਨਾਂ ਦੀ ਵੀ ਸਟੱਡੀ ਮਕੈਨੀਕਲ ਇੰਜੀਨੀਅਰਿੰਗ ਹੀ ਕੀਤੀ ਬੱਚੇ ਨੇ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਜੀ ਜੋ ਵਧੀਆ ਸੁਭਾਅ ਦੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤੇ ਜੀ ਜੱਟ ਸਿੱਖ ਲੜਕੀ ਦਾ ਨਾਮ ਕੌਰ ਹੈ ਜੀ ਔਰ ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਡੀ ਫਾਰਮੇਸੀ ਕੀਤੀ, ਪਲੱਸ ਕੰਪਿਊਟਰ ਆਈਟੀਆਈ ਕੀਤੀ ਹੋਈ, ਸਿਲਾਈ ਦਾ ਕੋਰਸ ਵੀ ਕੀਤਾ ਹੋਇਆ ਔਰ ਘਰ ਦਾ ਪੂਰਾ ਕੰਮ ਵੀ ਜਾਣਦੇ ਹੈ। ਤਲਾਕਸ਼ੁਦਾ ਨੇ, ਕੋਈ ਬੱਚਾ ਨਹੀਂ ਹੈਗਾ ਇਹਨਾਂ ਦਾ। ਔਰ ਲੜਕਾ ਚਾਹੀਦਾ, ਇੱਕ ਸੌਰੀ ਇੱਕ ਸਿਸਟਰ ਹੈ ਜੋ ਆਸਟ੍ਰੇਲੀਆ ਦੀ ਸਿਟੀਜ਼ਨ ਹੈ, ਬ੍ਰਦਰ ਇਹਨਾਂ ਦਾ ਨਿਊਜ਼ੀਲੈਂਡ ਦਾ ਸਿਟੀਜ਼ਨ ਹੈ, ਠੀਕ ਹੈ। ਲੜਕੇ ਲੜਕਾ ਚਾਹੀਦਾ ਜੋ ਜੱਟ ਸਿੱਖ ਪਰਿਵਾਰ ਤੋਂ ਹੋਵੇ, ਆਸਟ੍ਰੇਲੀਆ ਜਾਂ ਫਿਰ ਨਿਊਜ਼ੀਲੈਂਡ ਦਾ ਸਿਟੀਜ਼ਨ ਜਾਂ ਫਿਰ ਪੀਆਰ ਹੋਵੇ। ਦੁਆਬਾ ਏਰੀਆ ਨੂੰ ਪਹਿਲ ਹੈ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ।